ਨੂੰ ਪੁੱਛ ਲਓ, ਉਹ ਕਹਿਣਗੇ ਜਦੋਂ ਕੌਡੇ ਰਾਖਸ਼ ਨੇ ਨਾ ਮਰਦਾਨੇ ਨੂੰ ਵਿੱਚ ਸਿੱਟਣ ਲੱਗਿਆ ਸੀ, ਬਾ ਗੁਰੂ ਸਾਹਿਬ ਨੇ ਸ਼ਬਦ ਪੜ੍ਹਤਾ ਵੀ ਤਪਤ ਕੜਾਹਾ ਬੁਝ ਗਿਆ। ਕਹਿੰਦੇ ਕੜਾਹਾ ਠੰਡਾ ਠਾਰ ਹੋ ਗਿਆ। ਬਸ ਲੈ ਆ ਆ ਸਾਖੀ ਸੁਣਾ ਦੇਣਗੇ। ਕੜਾਹਾ ਕੀ ਹੈ? ਆ ਅੰਦਰ ਵਾਲਾ ਜਿਹੜਾ ਹਰ ਵੇਲੇ ਸੜਦਾ ਰਹਿੰਦਾ ਹੈ ਸਾਡਾ ਅੰਦਰ, ਉਹ ਹਰ ਵੇਲੇ ਤ੍ਰਿਸ਼ਨਾ ਦੀ ਅੱਗ ਵਿੱਚ ਜਿਹੜੀ ਅੱਗ ਲੱਗੀ ਪਈ ਹੈ, ਸੜੇ ਪਏ ਅੰਦਰੋਂ, ਉਹ ਹੈ ਕੜਾਹਾ। ਇਹ ਤੇ ਇਦਾਂ ਹੀ ਹੈ ਨਾ ਪਿਆਰਿਓ, ਕਰਾਮਾਤਾਂ ਨਾਲ ਜੋੜਿਆ ਸਾਰਾ ਕੁਝ। ਜਿਵੇਂ ਹਿੰਦੂਆਂ ਦਾ ਬਣਾਇਆ ਹੋਇਆ ਧਰਮ ਹੈ, ਜਿਹੜੇ ਹਿੰਦੂ ਧਰਮ ਦੇ ਵਿੱਚ ਵੀ ਤੇ ਇਦਾਂ ਹੀ ਹੈ ਬਹੁਤਾ, ਵੀ ਹਨੂਮਾਨ ਨੇ ਸੂਰਜ ਨੂੰ ਮੂੰਹ ਵਿੱਚ ਪਾ ਲਿਆ, ਫਲਾਣੇ ਨੇ ਐਦਾਂ ਕਰਤਾ, ਗੰਗਾ ਸਿਰ ਚੋਂ ਵਗਾਤੀ, ਫਲਾਣੇ ਨੇ ਐਦਾਂ ਕਰਤਾ। ਇਦਾਂ ਦੀਆਂ ਗੱਲਾਂ ਇਹਨਾਂ ਦੀਆਂ ਸਾਖੀਆਂ 'ਚ ਹੈ ਨੇ। ਮੁਬਾਰਕ ਨੇ ਭਾਈ, ਇਹ ਜੋ ਮਰਜ਼ੀ ਮੰਨੀ ਜਾਣ। ਸਾਡੇ ਵਾਲੇ ਫਿਰ ਕਹਿੰਦੇ ਨੇ ਵੀ ਸਾਡੇ ਗੁਰੂ ਜੀ ਕਿਹੜਾ ਘੱਟ ਨੇ, ਵੀ ਸਾਡੇ ਵੀ ਤੇ ਇਦਾਂ ਹੀ ਕਰਾਮਾਤਾਂ ਵਾਪਰੀਆਂ ਨੇ। ਕਰਾਮਾਤਾਂ ਬਣਾਤੀਆਂ, Logic ਨੂੰ ਛੱਡ ਕੇ ਮੈਜਿਕ ਵਾਲੇ ਪਾਸੇ ਤੁਰ ਪਏ। ਮੈਜਿਕ ਅਸਲ 'ਚ ਅਸੀਂ ਇਹ ਦੱਸਣਾ ਸੀ ਵੀ ਸਾਡੇ ਗੁਰੂ ਜੀ ਦਿਮਾਗ ਦੇ ਵਿੱਚ ਪਾਉਂਦੇ ਆ ਸਾਰਾ ਕੁਝ, ਗਿਆਨ ਦਿੰਦੇ ਆ, ਅਕਲ ਦਿੰਦੇ ਆ, ਸਮਝ ਦਿੰਦੇ ਆ। ਸਾਡੇ ਵੀ ਇਦਾਂ ਹੋ ਗਿਆ। ਹੁਣ ਜੇ ਬਾਣੀ ਵਿੱਚ ਪੰਕਤੀ ਆ ਗਈ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ। ਫਿਰ ਸਾਡੇ ਪਤਾ ਕਿੱਦਾਂ ਇੱਥੇ ਸੰਗਰੂਰ ਨੂੰ ਜਾਂਦੇ ਆ ਨਾ, ਜਦੋਂ ਤੁਸੀਂ ਪਟਿਆਲੇ ਤੋਂ ਸੰਗਰੂਰ ਨੂੰ, ਰਾਹ 'ਚ ਇੱਕ ਗੁਰਦ ਰਾਹ 'ਚ ਇੱਕ ਗੁਰਦੁਆਰਾ ਆਉਂਦਾ, ਮੇਨ ਰੋਡ ਤੋਂ ਕਿਲੋਮੀਟਰ ਪਿੱਛੇ ਨੂੰ ਹਟ ਕੇ ਹੈ, ਉੱਥੇ ਇੱਕ ਬਾਬਾ ਰਹਿੰਦਾ। ਉਹ ਗੁਰਦੁਆਰੇ ਦਾ ਇਤਿਹਾਸ ਕੀ ਹੈ? ਕਹਿੰਦੇ ਜੀ ਇੱਕ ਰਾਜੇ ਦੇ ਹੋ ਗਈ ਲੜਕੀ, ਤੇ ਰਾਜਾ ਰਾਜਾ ਚਾਹੁੰਦਾ ਸੀ ਮੇਰੇ ਮੁੰਡਾ ਹੋਵੇ, ਮੇਰੇ ਹੋਵੇ ਮੁੰਡਾ, ਹੋ ਗਈ ਕੁੜੀ। ਉਹ ਇਹ ਸੋਚੀ ਗਿਆ ਵੀ ਉਹਨੂੰ ਦਾਈਆਂ ਨੇ ਦੱਸਤਾ ਵੀ ਰਾਜੇ ਮੁੰਡਾ ਹੋਇਆ, ਝੂਠ ਬੋਲਤਾ। ਉਹ ਕੁੜੀ ਨੂੰ ਮੁੰਡਿਆਂ ਵਾਲੇ ਕੱਪੜੇ ਪਵਾ ਕੇ ਰੱਖੇ, ਤੇ ਰਾਜਾ ਸੋਚਦਾ ਸੀ ਵੀ ਮੇਰੇ ਮੁੰਡਾ ਹੀ ਹੈ। ਰਾਣੀ ਡਰਦੀ ਸੀ ਵੀ ਜੇ ਪਤਾ ਲੱਗ ਗਿਆ ਰਾਜੇ ਨੂੰ ਮਾਰ ਦੂ। ਕਹਿੰਦੇ ਉਹ ਅਰਦਾਸਾਂ ਕਰਿਆ ਕਰੇ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਆ ਗਏ, ਐਦਾਂ ਉਹ ਲੜਕੀ ਘੋੜੇ ਤੋਂ ਉਤਰੀ ਹੈ, ਲੜਕਿਆਂ ਵਾਲੇ ਕੱਪੜੇ ਪਾਏ ਸੀ, ਤੇ ਗੁਰੂ ਸਾਹਿਬ ਨੇ ਲੜਕਿਆਂ ਵਾਲੇ ਕੱਪੜੇ ਵੇਖ ਕੇ ਕਹਿਤਾ, ਆ ਜਾ ਕਾਕਾ ਬਹਿ ਜਾ। ਕਹਿੰਦੇ ਲੜਕੀ ਤੋਂ ਲੜਕਾ ਬਣ ਗਿਆ। ਆਖੋ ਸਤਨਾਮ। ਫਿਰ ਬਸ ਹੁਣ ਤੁਹਾਡੇ ਵਰਗੇ ਫਿਰ ਥੱਲੇ, ਭਾਈ ਲੜਕੀ ਤੋਂ ਲੜਕਾ ਬਣ ਗਿਆ, ਆਖੋ ਸਤਨਾਮ। ਬਸ ਤੁਸੀਂ ਕਹਿ ਦੇਣਾ ਵਾਹਿਗੁਰੂ। ਐਦਾਂ ਹੀ ਕਰਦੇ ਨਾ ਬਾਬੇ, ਐਦਾਂ ਹੀ ਕਰਦੇ। ਬਸ ਜਦੋਂ ਗੁਰੂ ਜੀ ਨੇ ਦ੍ਰਿਸ਼ਟੀ ਪਾਈ ਤੇ ਬਸ ਜਦੋਂ ਐਦਾਂ ਕਿਹਾ ਕਿ ਲੜਕੀ ਤੋਂ ਐਦਾਂ, ਉਸੇ ਵੇਲੇ ਲੜਕੀ ਤੋਂ ਲੜਕਾ ਬਣ ਗਿਆ। ਬੋਲੋ ਸਤਨਾਮ। ਐਦਾਂ ਹੀ ਕਰਦੇ ਆ, ਠੰਡਾ ਜਿਹਾ ਪਤਾ ਨਹੀਂ, ਸਿੱਧੀ ਨਹੀਂ ਗੱਲ ਕਰਦੇ ਵੀ ਸਿੱਧੀ ਜਿਵੇਂ ਗੱਲਾਂ ਵਾਂਗੂ ਗੱਲਾਂ ਕਰੋ, ਵੀ ਜਿੱਦਾਂ ਕਰਦੇ ਹੋ ਤੁਸੀਂ ਜੈਨੂਅਨ ਰਹੇ, ਵੀ ਜਿੱਦਾਂ ਦਾ ਤੂੰ ਗੱਡੀ 'ਚ ਉਵੇਂ ਦਾ ਹੀ ਇੱਥੇ ਬੋਲ, ਜਿੱਦਾਂ ਦਾ ਘਰ ਗੱਲਾਂ ਕਰਦਾ ਉਵੇਂ ਇੱਥੇ ਕਰ। ਉਹ ਪਤਾ ਨਹੀਂ ਕਿੱਥੋਂ ਆਵਾਜ਼ਾਂ ਕੱਢਦੇ ਨੇ ਅੰਦਰੋਂ, ਢਿੱਡ 'ਚੋਂ ਪਤਾ ਨਹੀਂ ਨਿਕਲਦੀ ਇਦਾਂ ਦੀ ਆਵਾਜ਼, ਪਤਾ ਨਹੀਂ ਕਿੱਥੋਂ ਇਦਾਂ ਫਿਰ ਉਹ ਕਰਦੇ ਆ। ਸੁਣਿਓ ਧਿਆਨ ਨਾਲ, ਉਹ ਸਾਡੇ ਵਰਗੇ ਥੱਲੇ ਬਹਿ ਕੇ ਵਾਹਿਗੁਰੂ। ਪਰ ਤੁਸੀਂ ਇਹ ਸੋਚਿਆ ਵੀ ਸਾਡਾ ਗੁਰੂ ਇਦਾਂ ਦਾ ਜੇ ਕਰਦਾ ਨਾ ਗੁਰੂ ਨਾਨਕ, ਉਹਨੇ ਪਤਾ ਕੀ ਕਹਿਣਾ ਸੀ? ਜੇ ਹੁੰਦੀ ਇਦਾਂ ਦੀ ਗੱਲ, ਉਹਨਾਂ ਨੇ ਕਹਿਣਾ ਸੀ, ਓ ਰਾਜਿਆ, ਲੜਕੀ ਤੇ ਲੜਕੇ 'ਚ ਫਰਕ ਨਹੀਂ ਸਮਝੀਦਾ, ਪੰਜ ਮਿੰਟ ਲਾ ਦਿੰਦੇ, ਦਿਮਾਗ ਸੈੱਟ ਕਰ ਦਿੰਦੇ, ਉਹਨੂੰ ਆਪਣੀ ਲੜਕੀ ਹੀ ਲੜਕੇ ਵਰਗੀ ਲੱਗਣ ਲੱਗ ਜਾਣੀ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸ੍ਰੀ
ਇਹ ਦਿਮਾਗ 'ਚ ਬਹਾ ਦਿੰਦੇ, ਦਿਮਾਗ 'ਚ ਬਹਾ ਦਿੰਦੇ। ਅੱਜ ਤੇ ਜਿੰਨੇ ਲੜਕਿਆਂ ਵਾਲੇ ਨੇ ਨਾ, ਇਹਨਾਂ ਦੇ ਦਿਮਾਗ 'ਚ ਬਹਾਓ, ਇਹਨਾਂ ਦੇ ਇਹਨਾਂ ਨੂੰ ਪਤਾ ਲੱਗਣ ਲੱਗੇ ਵੀ ਲੜਕੀਆਂ ਤੇ ਲੜਕਿਆਂ 'ਚ ਕੋਈ ਫਰਕ ਨਹੀਂ। ਸਾਡਾ ਗੁਰੂ ਤੁਹਾਡੇ ਦਿਮਾਗ 'ਚੋਂ ਹੀ ਕੱਢ ਦੂ ਇਹ ਗੱਲਾਂ। ਬੇਬੇ ਨਾਨਕੀ ਦੇ ਘਰ ਪੁੱਤ ਹੋਇਆ ਹੀ ਨਹੀਂ, ਉਹਨੇ ਮੰਗਿਆ ਹੀ ਨਹੀਂ, ਉਹ ਕਹਿੰਦੀ ਲੋੜ ਹੀ ਨਹੀਂ। ਸਮਝ ਆ ਗਈ ਵੀ ਨਹੀਂ ਹੋਇਆ ਤਾਂ ਵੀ ਰੱਬ ਦੀ ਰਜ਼ਾ ਹੈ। ਇਹ ਸਿਖਾ ਸਿਖਾਉਂਦੇ ਆ ਗੁਰੂ ਸਾਹਿਬ। ਅੱਛਾ, ਹੁਣ ਜਿਹੜੀ ਪੰਕਤੀ ਨਾਲ ਕੀ ਲਾਉਣਗੇ? ਲੈ ਬਾਣੀ 'ਚ ਤੇ ਲਿਖਿਆ ਪਿਆ ਵੀ ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਜੇ ਗੁਰੂ ਚਾਹਵੇ ਤੇ ਬੀਬੀ ਨੂੰ ਬੰਦਾ ਬਣਾ ਸਕਦਾ, ਬੰਦੇ ਤੋਂ ਬੀਬੀ ਬਣਾ ਸਕਦਾ। ਪਰ ਇਹਦਾ ਅਰਥ ਕੀ ਹੈ? ਅਰਥ ਇਹਦਾ ਇਹ ਹੈ, ਮੇਰਿਆ ਰੱਬਾ ਤੇਰੇ ਤੋਂ ਬਲਿਹਾਰੇ ਜਾਈਏ, ਔਰਤ ਤੋਂ ਮਰਦ ਪੈਦਾ ਹੋ ਰਿਹਾ, ਨਾਰੀ ਤੇ ਜੋ ਪੁਰਖ ਕਰਾਵੇ। ਹੁਣ ਜਿੰਨੇ ਪੁੱਤ ਤੋਂ ਤੁਸੀਂ ਔਰਤ ਤੋਂ ਪੈਦਾ ਹੋਏ ਹੋ ਨਾ, ਨਾਰੀ ਨੇ ਪੁਰਖ ਨੂੰ ਜੰਮਿਆ, ਨਾਰੀ ਤੇ ਜੋ ਬੋਲੋ ਪੁਰਖ ਕਰਾਵੇ। ਤੇ ਜਿੰਨੀਆਂ ਤੁਹਾਡੀਆਂ ਧੀਆਂ ਭਾਈ, ਉਹ ਪੁਰਖ ਤੋਂ ਧੀ ਬਣੀ ਹੈ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ। ਵੀ ਰੱਬਾ ਕਮਾਲ ਦੀ ਖੇਡ ਹੈ, ਔਰਤਾਂ ਬੰਦੇ ਜੰਮਦੀਆਂ, ਬੰਦੇ ਔਰਤ ਧੀ ਜੰਮ ਦਿੰਦੇ ਆ। ਭਾਵ ਕਿ ਕਮਾਲ ਹੈ, ਬੰਦੇ ਤੋਂ ਔਰਤ ਬਣਦੀ ਹੈ, ਔਰਤ ਤੋਂ ਬੰਦਾ ਬਣਦਾ। ਵੀ ਕਿਵੇਂ ਜਨਾਨੀਆਂ ਤੋਂ ਬੰਦੇ ਬਣੀ ਜਾਂਦੇ ਆ, ਕਿਵੇਂ ਬੰਦਿਆਂ ਤੋਂ ਜਨਾਨੀਆਂ ਬਣੀ ਜਾਂਦੀਆਂ। ਬਾਣੀ ਤੇ ਇਹ ਕਹਿੰਦੀ ਹੈ, ਪਰ ਇਹਨਾਂ ਨੇ ਫਿਰ ਕੀ ਬਣਾਤਾ ਵੀ ਔਰਤ ਬੰਦੇ, ਬਸ ਆ ਆ ਨਾਲ ਪੰਕਤੀ ਜੋੜਤੀ ਸਾਡੇ ਵਰਗਾ, ਬੋਲੋ ਸਤਨਾਮ। ਤੇ ਤੁਸੀਂ ਫਿਰ ਵਾਹਿਗੁਰੂ, ਵੀ ਗੱਲ ਕਿੱਡੀ ਕਮਾਲ ਦੀ, ਜਕਾਰਾ ਉਹਦੀ ਆਊ ਵੀ ਆਹ ਗੱਲ ਕਹੀ ਹੈ ਕਮਾਲ ਦੀ, ਵੀ ਬੀਬੀ ਨੂੰ ਬੰਦਾ ਬਣਾਤਾ, ਲੈ ਕਮਾਲ ਹੋ ਗਈ। ਤੇ ਜਿਹੜਾ ਆ ਆ ਜਿਹੜੀ ਗੱਲ ਹੈ, ਹੁਣ ਵੇਖੋ ਵੀ ਆਹ ਗੱਲ ਤੇ ਸਿੱਧੀ ਹੈ। ਹਾਂ ਯਾਰ, ਹੁਣ ਤੁਹਾਡੇ ਤੋਂ ਵੀ ਇਹ ਤੇ ਸਾਡੇ ਸਾਹਮਣੇ ਹੀ ਬਣੀ ਜਾਂਦੇ ਨੇ, ਜਿਹੜੇ ਆਹ ਦੱਸਿਆ ਵੀ ਔਰਤ ਬੰਦੇ ਨੂੰ ਜੰਮਦੀ ਹੈ, ਬੰਦੇ ਤੋਂ ਔਰਤ ਪੈਦਾ ਹੁੰਦੀ ਹੈ, ਵੀ ਇਹ ਤੇ ਸਾਡੇ ਸਾਹਮਣੇ ਹੀ ਹੈ, ਸੱਚ ਹੈ, ਜੈਨੂਅਨ ਗੱਲ ਹੈ, ਮੰਨੀ ਜਾ ਸਕਦੀ ਹੈ। ਐਦਾਂ ਐਦਾਂ ਨਾ ਐਦਾਂ ਘੜ ਘੜ ਕੇ ਸਾਖੀਆਂ ਬਾਣੀ ਨੂੰ ਐਦਾਂ ਅਰਥਾਂ ਦੇ ਅਨਰਥ ਕੀਤੇ ਹੈ, ਐਦਾਂ ਅਰਥ ਕੀਤੇ ਹੈ। ਜੋ ਤਪਤ ਕੜਾਹਾ ਬੁਝ ਗਿਆ, ਲਓ ਜੀ ਮਰਦਾਨੇ ਵਾਲਾ ਜਦੋਂ ਪਾਣ ਲੱਗੇ ਸੀ ਉਹਨੂੰ, ਮਰਦਾਨਾ ਤਲਿਆ ਹੀ ਜਾਣ ਲੱਗਾ ਸੀ। ਤੇ ਜਦੋਂ ਗੁਰੂ ਸਾਹਿਬ ਆਏ, ਕਹਿੰਦੇ ਬਈ ਐਦਾਂ ਜਦੋਂ ਕੜਾਹੇ ਕੰਨੀ ਨਿਗਾਹ ਮਾਰੀ, ਉਧਰੋਂ ਕੜਾਇਆ ਠੰਡਾ ਠਾਰ ਹੋ ਗਿਆ, ਤੇ ਉਸ ਵੇਲੇ ਫਿਰ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ, ਬੋਲੋ ਸਤਨਾਮ। ਲੈ ਐਦਾਂ ਕਰਦੇ ਆ। ਹੁਣ ਆਪਾਂ ਫੇਰ ਉੱਚੀ ਵਾਹਿਗੁਰੂ ਵੀ ਕੜਾਹਾ ਬੁਝ ਗਿਆ, ਵੀ ਕੜਾਹੇ ਲਈ ਸ਼ਬਦ ਹੈ ਇਹ, ਸਾਡੀ ਜ਼ਿੰਦਗੀ ਦੀ ਗੱਲ ਹੈ ਇਹਦੇ ਵਿੱਚ।